ਮਸ਼ਹੂਰ ਪੰਜਾਬੀ ਗਾਇਕ Chandra Brar, ਜਿਸ ਦੇ ਕਿ ਹੁਣ ਤੱਕ ਸੁਪਰ ਹਿੱਟ ਗੀਤਾਂ ਨੂੰ ਲੋਕਾਂ ਨੇ ਬੜਾ ਹੀ ਪਿਆਰ ਦਿੱਤਾ ਤੇ ਉਸ ਦੇ ਬਾਰੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੀ ਹਾਂ, ਚੰਦਰੇ ਬਰਾੜ ਦਾ ਵਿਆਹ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਉਸ ਦੀ ਰਿਸੈਪਸ਼ਨ ਪਾਰਟੀ ਦੀਆਂ ਸਾਰੀਆਂ ਤਸਵੀਰਾਂ ਤੇ ਵੀਡੀਓ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਵੱਲੋਂ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਜਾ ਰਿਹਾ ਹੈ। ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਵਧਾਈਆਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨਾਂ ਦੇ ਵਿਆਹ ਦੀਆਂ ਕੋਈ ਖਾਸ ਤਸਵੀਰਾਂ ਤਾਂ ਸਾਹਮਣੇ ਨਹੀਂ ਆਈਆਂ, ਪਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੇ ਵਿਆਹ ਦੀਆਂ ਪਰਸਨਲ ਵੀਡੀਓਜ਼। ਤੇ ਉਹਨਾਂ ਦੇ ਵਿਆਹ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਨਿਰਵੈਰ ਪੰਨੂ ਨੇ ਆ ਕੇ ਅਖਾੜਾ ਲਾਇਆ, ਜਿਸ ਤੋਂ ਬਾਅਦ ਦੀਆਂ ਕੁਝ ਕੁ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸੋਸ਼ਲ ਮੀਡੀਆ ਉੱਤੇ ਹੁਣ ਉਹਨਾਂ ਦੇ ਵਿਆਹ ਦੀ ਚਰਚਾ ਹੈ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਿਆਰ ਹੁਣ ਤੱਕ ਚੰਦਰੇ ਬਰਾੜ ਨੂੰ ਦਿੱਤਾ ਜਾ ਰਿਹਾ ਹੈ, ਕਿਉਂਕਿ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਆਪਣੇ ਸੁਪਰ ਹਿੱਟ ਗੀਤਾਂ ਦੇ ਨਾਲ ਚੰਦਰੇ ਬਰਾੜ ਨੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ ਹੈ। ਤੇ ਹੁਣ ਉਹਨਾਂ ਦੇ ਵਿਆਹ ਦੀਆਂ ਇਹ ਪਿਆਰੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਜਾ ਕੇ ਵਧਾਈਆਂ ਜ਼ਰੂਰ ਦੇ ਕੇ ਆਓ। ਦੇਖੋ ਵਿਆਹ ਦੀਆਂ ਪਿਆਰੀਆਂ ਵੀਡੀਓਜ਼।
ਇੱਕ ਵਾਰੀ ਤਾੜੀ ਲਾਓ ਸਾਡੇ ਬਾਈ ਦੇ ਨਾਂ ਤੇ, ਪਹਿਲਾ ਬੰਦਾ ਜਿਹਨੂੰ ਵਿਆਹ ਕਰਾ ਕੇ ਖੁਸ਼ ਦੇਖ ਰਹੇ ਹਾਂ। ਪਰਮਾਤਮਾ ਤੁਹਾਡੀਆਂ ਖੁਸ਼ੀਆਂ ਏਦਾਂ ਹੀ ਬਰਕਰਾਰ ਰੱਖੇ, ਤੁਹਾਡੀ ਨਵੀਂ ਜ਼ਿੰਦਗੀ, ਨਵੀਂ ਲਾਈਫ ਖੁਸ਼ੀਆਂ ਭਰੀ ਹੋਵੇ, ਦਿਲੋਂ ਦੁਆ ਕਰਦੇ ਹਾਂ। ਕਹਿੰਦੇ ਕਿ ਇਹ ਖੁਸ਼ੀਆਂ ਖੇਡ ਲਕੀਰਾਂ ਦੀ, ਇਹ ਖੇਡ ਮੁਬਾਰਕ ਦੋਹਾਂ। ਇੱਕ ਵਾਰੀ ਤਾੜੀ ਲਾਓ ਸਾਡੇ ਬਾਈ ਦੇ ਨਾਂ ਤੇ, ਪਹਿਲਾ ਬੰਦਾ ਜਿਹਨੂੰ ਵਿਆਹ ਕਰਾ ਕੇ ਖੁਸ਼ ਦੇਖ ਰਹੇ ਹਾਂ। ਪਰਮਾਤਮਾ ਤੁਹਾਡੀਆਂ ਖੁਸ਼ੀਆਂ ਏਦਾਂ ਹੀ ਬਰਕਰਾਰ ਰੱਖੇ, ਤੁਹਾਡੀ ਨਵੀਂ ਜ਼ਿੰਦਗੀ, ਨਵੀਂ ਲਾਈਫ ਖੁਸ਼ੀਆਂ ਭਰੀ ਹੋਵੇ, ਦਿਲੋਂ ਦੁਆ ਕਰਦੇ ਹਾਂ। ਕਹਿੰਦੇ ਕਿ ਇਹ ਖੁਸ਼ੀਆਂ ਖੇਡ ਲਕੀਰਾਂ ਦੀ, ਇਹ ਖੇਡ ਮੁਬਾਰਕ ਦੋਹਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।